ਯਿਸੂ ਮਸੀਹ ਨੂੰ ਤਰਸ ਆਇਆ ਕਿ ਜਿੱਦਾਂ ਬਿਨਾਂ ਅਜਾਲੀ ਭੇਡਾਂ ਫਿਰਦੀਆਂ ਨੇ, ਉਦਾਂ ਉਹ ਭੀੜ ਫਿਰ ਰਹੀ ਆ। ਪ੍ਰਭੂ ਦਾ ਤਰਸ ਕਹਿੰਦਾ ਕੀ ਆ ਕਿ ਤਦ ਉਹਨੇ ਚੇਲਿਆਂ ਨੇ ਉਹਨੇ ਕਿਹਾ ਕਿ ਤੁਸੀਂ ਮਾਲਕ ਅੱਗੇ ਬੇਨਤੀ ਕਰੋ ਕਿ ਫਸਲ ਪੱਕ ਚੁੱਕੀ ਆ ਤੇ ਫਸਲ ਕੱਟਣ ਦੇ ਲਈ ਵਾਢਿਆਂ ਦੀ ਜ਼ਰੂਰਤ ਹੈ। ਹੁਣ ਵਾਢੀ ਕਾਹਦੀ ਆ? ਸੰਸਾਰ ਨੂੰ ਕਿਹਾ ਗਿਆ, ਦੁਨੀਆ ਨੂੰ ਕਿਹਾ ਗਿਆ ਕਿ ਇਹ ਦੁਨੀਆ ਦਾ ਐਂਡ ਹੋਣ ਵਾਲਾ ਹੈ। ਇਹਨਾਂ ਨੂੰ ਚਲਾਉਣ ਦੇ ਲਈ, ਜਿਹੜਾ ਇਹਨਾਂ ਨੂੰ ਸਮਝਾਉਣ ਦੇ ਲਈ, ਇਹਨਾਂ ਨੂੰ ਸਿਖਾਉਣ ਦੇ ਲਈ ਤਮਸੀਲ ਦਿੱਤੀ ਆ ਕਿ ਜਿਵੇਂ ਫਸਲ ਦੇ ਲਈ ਵਾਢਿਆਂ ਦੀ ਲੋੜ ਆ, ਤੇ ਸੰਸਾਰ ਨੂੰ ਚਲਾਉਣ ਦੇ ਲਈ ਤੇ ਉਹਨਾਂ ਨੂੰ ਚੰਗਾ ਬਣਾਉਣ ਦੇ ਲਈ ਕੁਝ ਉਸਤਾਦਾਂ ਦੀ ਲੋੜ ਹੈ, ਕੁਝ ਅਗੁਵੇ ਦੀ ਲੋੜ ਹੈ। ਤੇ ਪ੍ਰਭੂ ਦੇ ਵਚਨ 'ਚ ਲਿਖਿਆ ਵਾ ਕਿ ਤੁਸੀਂ ਆਪਣੇ ਮਾਲਕ ਅੱਗੇ, ਤੁਸੀਂ ਆਪਣੇ ਪਰਮੇਸ਼ਰ ਅੱਗੇ ਬੇਨਤੀ ਕਰੋ ਕਿ ਪਰਮੇਸ਼ਰ, ਇਹ ਜਿਵੇਂ ਮੈਂ ਖਿਲਕਤ ਦੇਖ ਰਿਹਾ, ਪ੍ਰਭੂ ਕਹਿੰਦਾ ਕਿ ਮੈਨੂੰ ਤਰਸ ਆਇਆ ਕਿ ਇਹਨਾਂ ਦਾ ਕੋਈ ਵੀ ਆਗੂ ਨਹੀਂ।